ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਾਗੋਵਾਲ। ਸੋ ਅੱਜ ਅਸੀਂ ਮੌਜੂਦ ਹਾਂ ਇੱਕ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਇਹ ਆਪਣੇ ਬਾਬਾ ਜੀ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ। ਸੋ ਇਹ ਜਿਹੜੇ ਘਰ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੇ ਇੱਕ ਹੈੱਡ ਗ੍ਰੰਥੀ ਦੀਆਂ ਜਿਹੜੀਆਂ ਨੇ ਘਰ ਦੀਆਂ ਤਸਵੀਰਾਂ ਨੇ। ਸੋ ਅਕਸਰ ਹੀ ਸੋਸ਼ਲ ਮੀਡੀਆ ਤੇ ਤੁਸੀਂ ਜਿਹੜੀਆਂ ਨੇ ਆਪਣੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਦੀਆਂ ਜਿਹੜੇ ਘਰ ਦੀਆਂ ਮੌਜੂਦਾ ਜਿਹੜੇ ਹਾਲਾਤ ਤੁਸੀਂ ਦੇਖਦੇ ਰਹਿੰਦੇ ਹੋ। ਸੋ ਉਹ ਅੱਜ ਵੀ ਅਸੀਂ ਕੁਝ ਇਦਾਂ ਦੇ ਹੀ ਜਿਹੜੇ ਹਾਲਾਤਾਂ ਦੇ ਵਿੱਚ ਜਿਹੜੇ ਬਾਬਾ ਜੀ ਦੇ ਘਰ ਬੈਠੇ ਹਾਂ। ਸੋ ਸਾਰੀ ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਣਾ ਨਾਂ ਕੀ?
ਮੇਰਾ ਨਾਂ ਜਗੀਰ ਸਿੰਘ ਜੇ, ਪਿੰਡ ਭਾਗੋਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਬਾਬਾ, ਜਿਹੜੀ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਜਿਹੜੀ ਆ ਆਪ ਹੀ ਇੱਕ ਵੀਡੀਓ ਜਿਹੜੀ ਆ ਪੋਸਟ ਕਰ ਦਿੱਤੀ ਗਈ ਹੈ, ਕੀ ਮਤਲਬ ਉਹ ਕਾਰਨ ਰਹੇ ਜਿਹੜੀ ਆ ਤੁਹਾਨੂੰ ਸੋਸ਼ਲ ਮੀਡੀਆ ਤੇ ਜਿਹੜੀ ਉਹ ਪੋਸਟ ਪਾਉਣੀ ਪਈ?
ਭਾਜੀ, ਉਹ ਮੈਂ ਨਾ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਜਾਂਦਾ, ਡਿਊਟੀ ਕਰਦਾ।
ਕਿਹੜੇ ਗੁਰਦੁਆਰਾ ਸਾਹਿਬ?
ਇਹ ਪਿੰਡ ਰੋਡ ਖਹਿਰਾ ਜੇ, ਭਾਗੋਵਾਲ ਦੇ ਨਾਲ ਹੀ ਜੇ ਪਿੰਡ, ਤੇ ਉੱਥੇ ਮੈਂ ਡਿਊਟੀ ਗ੍ਰੰਥੀ ਸਿੰਘ ਦੀ ਕਰਦਾ। ਤੇ ਕੱਲ੍ਹ ਮੀਂਹ ਬਹੁਤ ਪੈ ਰਿਹਾ ਸੀ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਬਾਰਿਸ਼ ਹੋ ਰਹੀ ਸੀ, ਤੇ ਉਧਰੋਂ ਮੈਨੂੰ ਪ੍ਰਬੰਧਕਾਂ ਦੇ ਫੋਨ ਆਈ ਜਾ ਰਹੇ ਸਨ ਕਿ ਬਾਬਾ ਜੀ ਗੁਰਦੁਆਰਾ ਸਾਹਿਬ ਕਿਉਂ ਨਹੀਂ ਆਏ? ਤੇ ਮੈਂ ਕਿਹਾ ਵੀ ਭਾਜੀ ਆਹ ਵੇਖੋ ਮੀਂਹ ਪੈ ਰਿਹਾ ਤੇ ਮੇਰੀ ਘਰੋਂ ਬਾਹਰ ਜਾਣ ਦੀ ਬੜੀ ਦਿੱਕਤ ਆ, ਕਿਉਂਕਿ ਹੈਂਡੀਕੈਪ ਹੋਣ ਦੇ ਕਾਰਨ ਸਕੂਟਰੀ ਤੁਹਾਨੂੰ ਪਤਾ ਕਿ ਮੋਪੜ ਸਲਿੱਪ ਹੋ ਜਾਂਦੀ ਹੈ ਤੇ ਸੱਟ ਪਿੱਟ ਵੀ ਲੱਗ ਸਕਦੀ ਹੈ। ਇਸ ਕਰਕੇ ਮੈਂ ਭਾਜੀ ਉਹ ਮਜਬੂਰ ਹੋ ਕੇ ਉਹ ਵੀਡੀਓ ਪਾਈ ਚੈਨਲ ਆਪਣੇ ਸੋਸ਼ਲ ਮੀਡੀਆ 'ਤੇ ਕਿ ਮੇਰੀ ਕੋਈ ਦਾਨੀ ਸੱਜਣ, ਕੋਈ NRI ਵੀਰ, ਵਿਦੇਸ਼ਾਂ ਵਿੱਚ ਬੈਠੇ ਗੁਰਸਿੱਖ ਵੀਰ ਜੋ ਕਿ ਗੁਰਸਿੱਖਾਂ ਦੀ ਬਾਂਹ ਫੜਦੇ ਨੇ, ਉਹਨਾਂ ਤੱਕ ਮੇਰੀ ਇਹ ਵੀਡੀਓ ਪਹੁੰਚ ਜਾਵੇ। ਇਸ ਕਰਕੇ ਮੈਂ ਇਹ ਵੀਡੀਓ ਪਾਈ ਤੇ ਮੇਰੀ ਮਦਦ ਹੋ ਸਕੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲਵ।
ਬਾਬਾ ਜੀ, ਜਿਹੜੀ ਤੁਸੀਂ ਇਹ ਜਿਹੜੀ ਕਰਨ ਦੇ ਹੈੱਡ ਗ੍ਰੰਥੀ ਦੀ ਬਤੌਰ ਜਿਹੜੀ ਡਿਊਟੀ ਨਿਭਾਉਂਦੇ, ਕਿੰਨੇ ਚਿਰ ਤੋਂ ਜਿਹੜੀਆਂ ਸੇਵਾ ਜਿਹੜੀ ਉਸ ਨਿਭਾ ਰਹੇ ਹੋ?
ਇਹ ਮੈਨੂੰ ਸਾਲ ਹੋ ਗਿਆ ਜੇ। ਪਹਿਲੋਂ ਮੈਂ ਵੀਰ ਜੀ 25 ਸਾਲ ਲਾਏ ਜੇ ਪਿੰਡ ਧੀਰੀ, ਆ ਬਾਈਪਾਸ ਦੇ ਨਾਲ ਹੀ ਹੈ ਬਟਾਲੇ ਦੇ ਧੀਰ ਪਿੰਡ। ਉੱਥੇ ਮੈਂ 25 ਸਾਲ ਗ੍ਰੰਥੀ ਸਿੰਘ ਦੀ ਸੇਵਾ ਕੀਤੀ ਹੈ ਤੇ ਉਹ ਰੋਡ ਬੰਦ ਦੇ ਕਾਰਨ, ਜੋ ਡੇਰਾ ਰੋਡ ਬਣ ਰਿਹਾ, ਉਹ ਰੋਡ ਬੰਦ ਦੇ ਕਾਰਨ ਫਿਰ ਮੈਂ ਉੱਥੋਂ ਹਟ ਗਿਆ, ਕਿਉਂਕਿ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਸੀ। ਤੇ ਫਿਰ ਮੈਨੂੰ ਇੱਥੇ ਲਾਗੇ ਹੀ ਪਿੰਡ ਰੋਡ ਖਹਿਰਾ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਮਿਲ ਗਈ। ਇੱਥੇ ਫਿਰ ਮੈਂ ਹੁਣ ਡਿਊਟੀ ਕਰਦਾ। ਤੇ ਪਰ ਕੱਲ੍ਹ ਜਿੰਨੀ ਮੈਨੂੰ ਮੁਸ਼ਕਲ ਆਈ ਹੈ ਉੱਥੇ ਗੁਰਦੁਆਰਾ ਸਾਹਿਬ ਜਾਣ ਦੀ, ਉਹ ਬਹੁਤ ਮੈਨੂੰ ਮੁਸ਼ਕਲ ਆਈ ਹੈ। ਉਹ ਘਰ ਦੇ ਵੀ ਸਾਡੇ ਵਿਹੜੇ ਦੇ ਵਿੱਚ ਟੋਏ ਪੈ ਗਏ ਨੇ, ਬਹੁਤ ਮਾੜੀ ਹਾਲਾਤ ਹੈ। ਇਸ ਕਰਕੇ ਮੈਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਸੀ।
ਬਤੌਰ ਬਾਬਾ ਜੀ, ਜਿਵੇਂ ਤੁਸੀਂ ਦੇਖਦੇ ਹੋ ਉੱਥੇ ਕਰਦੇ ਡਿਊਟੀ ਕਰਦੇ, ਸੇਵਾ ਨਿਭਾ ਰਹੇ ਜੋ, ਕਦੀ ਪਿੰਡ ਵਾਲਿਆਂ ਜਾਂ ਇੱਥੋਂ ਦੇ ਪਿੰਡ ਦੇ ਜਾਂ ਉੱਥੇ ਤੁਸੀਂ ਸੇਵਾ ਕਰ ਰਹੇ, ਕਿਤੇ ਨੇ ਮਤਲਬ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ ਵੀਰ ਜੀ, ਮੇਰੀ ਮਦਦ ਕੀਤੀ ਜੇ ਮੇਰੀ ਬੇਟੀ ਦੇ ਵਿਆਹ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ, ਸਾਰੇ ਵੀਰਾਂ ਨੇ, ਭੈਣਾਂ ਨੇ, ਸਾਰਿਆਂ ਨੇ ਮੇਰੀ ਮਦਦ ਕੀਤੀ ਹੈ।
ਮੈਂ ਬਾਬਾ ਜੀ ਤੁਹਾਡੀ ਗੱਲ ਡੱਕਦਾ, ਜਿਹੜੀ ਇੱਕ ਪ੍ਰਬੰਧਕ ਕਮੇਟੀ ਤੁਸੀਂ ਨਾਂ ਲਿਆ, ਉਹ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਮੌਜੂਦਾ ਉੱਥੋਂ ਲੈ ਕੀਤੀ ਹੈ?
ਪਿੰਡ ਰੋਡ ਖਹਿਰਾ, ਜਿੱਥੇ ਮੈਂ ਗੁਰਦੁਆਰਾ ਸਾਹਿਬ ਦੀ ਡਿਊਟੀ ਕਰਦਾ ਨਾ, ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ, ਉਸ ਪ੍ਰਬੰਧਕ ਕਮੇਟੀ ਨੇ ਮੇਰੀ ਮਦਦ ਕੀਤੀ ਹੈ ਬੇਟੀ ਦੇ ਵਿਆਹ ਤੇ।
ਸੇਵਾ ਨਿਭਾ
ਮੇਰੀ ਬੇਟੀ ਦੇ ਵਿਆਹ ਤੇ ਉਹਨਾਂ ਨੇ ਬਹੁਤ ਮੈਨੂੰ ਸੇਵਾ ਦਿੱਤੀ ਹੈ।
ਤੇ ਜਿਹੜੀ ਬਾਬਾ ਜੀ ਫਿਰ ਤੁਸੀਂ ਮਤਲਬ ਬੇਟੀ ਦੇ ਕਾਰਜ ਦੀ ਗੱਲ ਕਰਨ ਦੇ, ਉਹ ਇੱਥੋਂ ਵਾਲੇ ਪਿੰਡ ਵਾਲੇ ਜਾਂ ਪ੍ਰਬੰਧਕ ਕਮੇਟੀ ਨੇ ਜਾਂ ਇੱਥੇ ਸਮਾਜ ਸੇਵੀ ਸੰਸਥਾ ਨੇ, ਇੱਥੋਂ ਵਾਲੇ ਕਿਸੇ ਨੇ ਮਦਦ ਕੀਤੀ?
ਇੱਥੇ ਮਦਦ ਕੀਤੀ ਜੇ ਸਾਡਾ ਵੀਰ ਆ ਭਾਈ ਕਨ੍ਹਈਆ ਐਡ, ਯੂਕੇ ਨਾਲ ਪਹਿਲੋਂ ਐਡ ਸੀ, ਮਲੂਕ ਸਿੰਘ ਭਾਗੋ ਵਾਲੀ ਆ, ਤੇ ਹੁਣ ਉਹਨਾਂ ਨੇ ਸੰਸਥਾ ਬਣਾਈ ਹੈ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੇਵਾ ਸੁਸਾਇਟੀ। ਉਹਨਾਂ ਨੇ ਵੀ ਸਾਡੀ ਮਦਦ ਕੀਤੀ ਹੈ। ਤੇ ਸਾਡੇ ਨਗਰ ਦੇ ਹੋਏ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ ਜੀ ਗਿੰਦਾ, ਜੋ ਬੱਬਰ ਖਾਲਸਾ 'ਚ ਜੋ ਉਹਨਾਂ ਨੇ ਸੇਵਾਵਾਂ ਕੀਤੀਆਂ ਨੇ ਬੜੀਆਂ, ਤੇ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਭਤੀਜੇ ਨੇ ਗੁਰਜੰਟ ਸਿੰਘ ਜੰਗ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਸਾਡੀ ਬੇਟੀ ਦੇ ਵਿਆਹ 'ਤੇ।
ਕੌਣ ਕੌਣ ਪਰਿਵਾਰ ਦੇ ਵਿੱਚ ਬਾਬਾ ਜੀ ਆਪਣੇ?
ਇਹ ਮੈਂ ਤੇ ਮੇਰੀ ਘਰ ਵਾਲੀ ਜੇ ਤੇ ਦੋ ਬੇਟੀਆਂ ਸੀ, ਤੇ ਬੇਟੀ ਇੱਕ ਵਿਆਹੀ ਗਈ ਹੈ ਤੇ ਇੱਕ ਵਿਆਹੁਣ ਵਾਲੀ ਹੈ, ਤੇ ਬੇਟਾ ਸਾਡਾ 4 ਸਾਲ ਹੋ ਗਏ ਚੜ੍ਹਾਈ ਕਰ ਗਿਆ।
ਕੀ ਗੱਲ ਹੋਈ ਬਾਬਾ ਮਤਲਬ?
ਉਹਨਾਂ ਨੂੰ ਅਟੈਕ ਹੀ ਹੋ ਗਿਆ ਸੀ ਵੀਰ ਜੀ, ਅਟੈਕ ਹੋ ਗਿਆ।
ਕਿੰਨੀ ਉਮਰ ਦੇ ਉੱਪਰ
19 ਸਾਲ ਉਮਰ ਸੀ ਵੀਰ ਜੀ। ਉਹਦਾ ਵਿਆਹ ਦਿੱਤਾ ਸੀ, 10 ਦਿਨ ਰਹਿ ਗਏ ਸੀ ਵਿਆਹ ਦੇ ਵਿੱਚ। ਅਸੀਂ ਘਰ ਵਿੱਚ ਖੁਸ਼ੀਆਂ ਮਨਾ ਰਹੇ ਸਾਂ, ਵਿਆਹ ਦਾ ਸਮਾਨ ਸਮੂਨ ਖਰੀਦਿਆ, ਸਾਰਾ ਕੁਝ ਕੀਤਾ, ਪਰ ਰੱਬ ਨੇ ਸਾਡੀਆਂ ਤੇ ਖੁਸ਼ੀਆਂ ਉਹ ਸਾਡੇ ਕੋਲੋਂ ਖੋਹ ਲਈਆਂ। ਪਰ ਰੱਬ ਤੇ ਸਾਨੂੰ ਕੋਈ ਗਿਲਾ ਨਹੀਂ ਆ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਇਹ ਭਾਣਾ ਉਹ ਅਸੀਂ ਮਿੱਠਾ ਕਰਕੇ ਮੰਨਿਆ।
ਹੁਣ ਜਿਹੜੀਆਂ ਤੁਹਾਨੂੰ ਜਿਹੜੀ ਇੱਕ ਤਾਂ ਤੁਹਾਨੂੰ ਚਲੋ ਲੰਘਣ ਆਉਣ ਦੇ ਵਿੱਚ ਜਾਂ ਡਿਊਟੀ ਤੇ ਸੇਵਾਵਾਂ ਨਿਭਾਉਣ ਜਾਂਦੇ ਜੋ ਉਦੋਂ ਦਿੱਕਤ ਆਉਂਦੀ, ਇਸ ਤੋਂ ਇਲਾਵਾ ਜਿਹੜੀ ਘਰ ਦੇ ਵਿੱਚ ਹੋਰ ਕੀ ਮਤਲਬ ਦਿੱਕਤ ਆਉਂਦੀ ਜਿਹੜੀ ਵੀਡੀਓ ਬਣਾਉਂਦਾ ਕਰਦੇ?
ਹੋਰ ਭਾਜੀ, ਕੱਲ੍ਹ ਤੁਸੀਂ ਵੇਖਿਆ ਕਿ ਵੀਡੀਓ ਦੇ ਵਿੱਚ ਜੋ ਟੀਨਾਂ ਆਪਾਂ ਪਾਈਆਂ ਨੇ, ਇੱਥੇ ਰਸੋਈ ਬਣਾਈ ਹੈ ਤੇ ਇੱਕ ਕਿਸੇ ਆਏ ਗਏ ਵਾਸਤੇ ਕਮਰਾ ਕਮਰੇ ਦੇ ਰੂਪ ਵਿੱਚ ਬਣਾਇਆ। ਇਹ ਕੱਲ੍ਹ ਚੋ ਰਿਹਾ ਸੀ ਬਹੁਤ ਜ਼ਿਆਦਾ, ਤੇ ਜੋ ਸਾਡੇ ਜਦੋਂ ਮੇਰੀ ਘਰ ਵਾਲੀ ਰੋਟੀਆਂ ਪਕਾ ਰਹੀ ਸੀ ਤੇ ਉੱਤੋਂ ਪਾਣੀ ਡਿੱਗ ਡਿੱਗ ਕੇ ਤੇ ਉਹ ਸਾਰਾ ਹੀ ਤਵਾ ਅੱਗ ਬੁਝ ਗਈ, ਗੈਸ ਵੀ ਬੁਝ ਗਿਆ, ਤੇ ਸਾਨੂੰ ਬੜੀ ਮੁਸ਼ਕਲ ਆਈ, ਰੋਟੀ ਪਾਣੀ ਨਹੀਂ ਬਣਿਆ ਤੇ ਅਸੀਂ ਭੁੱਖੇ ਹੀ ਸੌਂ ਗਏ।
ਜਿਹੜੀ ਮਤਲਬ ਤੁਸੀਂ ਗੁਰਦੁਆਰਾ ਸਾਹਿਬ ਜਿੱਥੇ ਸੇਵਾਵਾਂ ਨਿਭਾ ਰਹੇ ਹੋ, ਉੱਥੇ ਮਤਲਬ ਜਿਹੜੀ ਪ੍ਰਬੰਧਕ ਕਮੇਟੀ ਹੈ ਜਾਂ ਮਤਲਬ ਉੱਥੋਂ ਦੇ ਜਿਹੜੇ ਹੈਗੇ ਨੇ ਆਮ ਜਿਹੜੀ ਲੋਕ ਸੰਗਤਾਂ ਨੇ, ਕਦੀ ਜਿਹੜਾ ਮਤਲਬ ਇਹਨਾਂ ਮਤਲਬ ਚੱਲਦੇ ਦਾਨ ਦਸ਼ਾ ਕਰਦੇ ਨੇ, ਚੜ੍ਹ ਚੜਾਵਾ, ਉਹ ਸਾਰਾ ਗੁਰਦੁਆਰੇ ਤੋਂ ਹੁੰਦਾ ਕਿ ਜਾਂ ਤੁਹਾਡਾ ਹੁੰਦਾ?
ਹਾਂਜੀ, ਉਹ ਜਿਹੜੀ ਗੋਲਕ ਜੇ ਗੁਰਦੁਆਰਾ ਸਾਹਿਬ ਦੀ, ਉਹ ਉਹਨਾਂ ਦੀ ਜੇ ਪ੍ਰਬੰਧਕ ਕਮੇਟੀ ਦੀ, ਤੇ ਜਿਹੜਾ ਘਰਾਂ ਦਾ ਚੜਾਵਾ ਹੁੰਦਾ ਜੇ ਸ੍ਰੀ ਸੁਖਮਨੀ ਸਾਹਿਬ ਦਾ, ਅਖੰਡ ਪਾਠ ਸਾਹਿਬ ਦਾ, ਉਹ ਮੈਨੂੰ ਮਿਲਦਾ ਜੀ। ਤੇ ਤਨਖਾਹ 7000 ਜੇ ਤੇ ਆਟਾ ਮਿਲਦਾ ਜੇ, ਬਸ ਇਸ ਤੋਂ ਇਲਾਵਾ ਹੋਰ।
ਤਨਖਾਹ ਕਿੰਨੀ ਮਿਲਦੀ? ਤੇ ਜਿਹੜੀ ਬਾਬਾ ਜੀ ਫਿਰ 7000 ਰੁਪਈਏ ਨਾਲ ਸਾਰਾ ਮਤਲਬ ਇਹਨਾਂ ਮਹੀਨੇ ਦੀ ਜਿਹੜੀ ਗੁਜ਼ਰ ਹੋ ਜਾਂਦੀ ਹੈ?
ਨਹੀਂ ਵੀਰ ਜੀ, ਬੜੀ ਮੁਸ਼ਕਲ ਗੁਜ਼ਾਰਾ ਕਰੀਦਾ ਜੇ। ਤੁਹਾਨੂੰ ਪਤਾ ਵੀ ਬੇਟੀ ਵਿਆਹੀ ਹੈ, ਉੱਥੇ ਵੀ ਰਿਸ਼ਤੇਦਾਰਾਂ ਨੂੰ ਮਿਲਣਾ ਗਿਲਣਾ ਹੁੰਦਾ, ਉਹਨੂੰ ਵੀ ਕੁਝ ਲੀੜਾ ਕੱਪੜਾ ਲੈ ਕੇ ਦੇਣਾ ਹੁੰਦਾ। ਤੁਹਾਨੂੰ ਪਤਾ ਕਿ ਬੇਟੀਆਂ ਕੋਲ ਜਾਈਏ ਤੇ ਕਿੰਨਾ ਖਰਚਾ ਕਰਕੇ ਜਾਣਾ ਪੈਂਦਾ।
ਮਤਲਬ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਸੇਵਾਵਾਂ ਨਿਭਾਉਣ ਦੇ ਜਾਣ ਦੇ, ਡਿਊਟੀ ਤੇ ਜਾਣ ਦੇ, ਫਿਰ ਕਿਹੜਾ ਵਹੀਕਲ ਤੇ ਜਾਂਦੇ, ਮਤਲਬ ਕਿਵੇਂ ਜਾਂਦੇ ਸਰ?
ਸਰ, ਸਾਡੇ ਕੋਲ ਮੋਪੜ ਆ ਜੀ, ਤੇ ਉਸ 'ਤੇ ਜਾਈਦਾ ਵਾ ਮੋਪੜ 'ਤੇ। ਹਾਂਜੀ।
ਹੁਣ ਜਿਹੜਾ ਮਤਲਬ ਮੇਨ ਜਿਹੜਾ ਤੁਹਾਡਾ ਮਤਲਬ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਮਤਲਬ ਇਹ ਤੁਹਾਡਾ ਮਤਲਬ ਥਾਂ ਦੇ ਵਿਹੜੇ ਦਾ ਮੈਂ ਦੇਖਿਆ ਸਾਰਾ ਹਾਲਾਤ ਵੀ ਜਿਹੜੇ ਮਾੜੇ ਸੀ। ਮਤਲਬ ਤੁਸੀਂ ਕੀ ਚਾਹੁੰਦੇ, ਜਿਹੜੀ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਕੀ ਮਦਦ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ, ਉਹ ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ NRI ਵੀਰਾਂ ਨੂੰ, ਗੁਰਸਿੱਖ ਵੀਰਾਂ ਨੂੰ, ਜੋ ਮੇਰੇ ਅੰਮ੍ਰਿਤਧਾਰੀ ਵੀਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਬਹੁਤ ਵੱਡੀਆਂ ਵੱਡੀਆਂ ਉਹ ਸੇਵਾਵਾਂ ਭੇਜਦੇ ਨੇ ਗ੍ਰੰਥੀ ਸਿੰਘਾਂ ਵਾਸਤੇ, ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਡੇ ਘਰ ਦੇ ਹਾਲਾਤ ਵੇਖ ਹੀ ਲਏ ਨੇ, ਤੇ ਇਸ ਕਰਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਸਾਡੀ ਮਦਦ ਕਰੋ ਜੀ।
ਜਿਹੜੇ ਮਤਲਬ ਅਕਸਰ ਪਿੰਡਾਂ ਦੇ ਵਿੱਚ ਗ੍ਰੰਥੀ ਨੇ, ਮਤਲਬ ਇਹ ਕੀ ਲੱਗਦਾ ਵੀ NRI ਵੀਰ ਨੇ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਪਿੰਡ ਦੀਆਂ ਕਮੇਟੀਆਂ ਨੇ, ਗ੍ਰੰਥੀ ਸਾਹਿਬਾਂ ਦੀ ਜਿਹੜੀ ਇਹਨਾਂ ਨੂੰ ਬਾਂਹ ਜਿਹੜੀ ਫੜਨੀ ਚਾਹੀਦੀ ਹੈ?
ਹਾਂਜੀ ਹਾਂਜੀ, ਬਿਲਕੁਲ ਫੜਨੀ ਚਾਹੀਦੀ ਹੈ ਜੀ, ਕਿਉਂਕਿ ਜੇ ਸਾਡੇ ਗੁਰਸਿੱਖ ਵੀਰ, NRI ਵੀਰ ਆਪਣੇ ਗੁਰਸਿੱਖ ਵੀਰਾਂ ਦੀ ਬਾਂਹ ਨਾ ਫੜਨਗੇ, ਫਿਰ ਤੁਹਾਨੂੰ ਪਤਾ ਕਿ ਧਰਮ ਪਰਿਵਰਤਨ ਹੋ ਰਿਹਾ। ਫਿਰ ਇਸੇ ਕਰਕੇ ਧਰਮ ਪਰਿਵਰਤਨ ਹੋ ਰਹੇ ਨੇ ਤੇ ਲੋਕੀ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ NRI ਵੀਰਾਂ ਨੂੰ ਕਿ ਅਸੀਂ ਇੰਨੀ ਤੰਗੀ ਹੁੰਦਿਆਂ ਹੋਇਆਂ ਵੀ, ਇੰਨੀ ਦਿੱਕਤ ਹੁੰਦਿਆਂ ਹੋਇਆਂ ਵੀ, ਤੇ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹਾਂ, ਗੁਰੂ ਦੇ ਚਰਨਾਂ ਨਾਲ ਜੁੜੇ ਹਾਂ, ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹਾਂ। ਭਾਵੇਂ ਰੱਬ ਨੇ ਸਾਨੂੰ ਗਰੀਬੀ ਦਿੱਤੀ ਹੈ, ਪਰ ਅਸੀਂ ਰੱਬ ਦੇ ਨਾਲ ਕੋਈ ਗਿਲਾ ਨਹੀਂ ਕਰਦੇ, ਕਿਉਂਕਿ ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਨੇ।
ਕੀ ਮਤਲਬ ਅਕਸਰ ਤੁਸੀਂ ਗੱਲ ਕੀਤੀ ਧਰਮ ਪਰਿਵਰਤਨ ਦੀ, ਜਿਹੜਾ ਮੇਨ ਜਿਹੜਾ ਵਾ ਕਮੀਆਂ ਨੇ ਜਾਂ ਮਜਬੂਰੀਆਂ ਨੇ ਗ੍ਰੰਥੀ ਦੇ, ਇਹ ਵੱਡਾ ਕਾਰਨ ਹੈ ਜਿਹੜਾ ਧਰਮ ਪਰਿਵਰਤਨ ਦਾ?
ਹਾਂਜੀ ਹਾਂਜੀ ਵੀਰ ਜੀ, ਜਦੋਂ ਆਪਾਂ ਗੁਰਸਿੱਖ ਵੀਰ ਜਿਹੜੇ ਹੁੰਦੇ ਨੇ, ਕੋਈ ਵੀ ਲਾ ਲਓ ਗੁਰਸਿੱਖ ਵੀਰ, ਅੰਮ੍ਰਿਤਧਾਰੀ ਪਰਿਵਾਰ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ, ਤੇ ਉਸ ਨੂੰ ਜਿਹੜੇ ਆ ਚਰਚਾਂ ਵਾਲੇ ਆ, ਹੋਰ ਧਰਮਾਂ ਵਾਲੇ ਆ, ਇਹ ਆ ਕੇ ਤੇ ਲਾਲਚ ਦੇ ਕੇ ਤੇ ਆਪਣੇ ਧਰਮ ਦੇ ਵਿੱਚ ਲੈ ਜਾਂਦੇ ਨੇ। ਇਸ ਦਾ ਕਾਰਨ ਇਹ ਆ ਕਿ ਸਾਡੀ ਸਰਕਾਰਾਂ ਨਹੀਂ ਸੁਣਦੀਆਂ, ਸਾਡੇ ਕੋਈ ਮਦਦ ਨਹੀਂ ਕਰਦਾ ਗੁਰਸਿੱਖਾਂ ਦੀ। ਸਾਡੇ ਹਰੀਜਨ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਅੰਮ੍ਰਿਤਧਾਰੀ ਵੀਰ ਜੋ ਨੇ, ਉਹ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ ਦੇ ਵਿੱਚ ਜਾ ਚੁੱਕੇ ਨੇ, ਇਸ ਕਾਰਨ ਕਰਕੇ ਕਿ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ, ਤੇ ਉਹ ਜੋ ਦੂਜੇ ਧਰਮਾਂ ਵਾਲੇ ਲੋਕ ਨੇ, ਉਹ ਲਾਲਚ ਦੇ ਵਿੱਚ ਉਹਨਾਂ ਨੂੰ ਲਿਆ ਕੇ ਤੇ ਧਰਮ ਪਰਿਵਰਤਨ ਕਰਾਉਂਦੇ ਨੇ।
ਮਤਲਬ ਤੁਹਾਡੇ ਕਹਿਣ ਦਾ ਮੁਤਾਬਕ ਹੈ ਵੀ ਜਿਹੜੀ ਗੁਰਸਿੱਖ ਪਰਿਵਾਰਾਂ ਦੀ ਜਾਂ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ ਤਾਂ ਇਹੋ ਜਿਹੇ ਜਿਹੜੇ ਕੇਸ ਆਉਣੇ ਜਿਹੜੇ ਬੰਦ ਹੋ ਸਕਦੇ ਨੇ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ। ਅਸੀਂ ਆਮ ਵੇਖਦੇ ਹਾਂ ਕਿ ਲਾਲਚਾਂ ਦੇ ਵੱਸ ਹੋ ਕੇ ਧਰਮ ਪਰਿਵਰਤਨ ਹੋ ਰਿਹਾ, ਤੇ ਜੇ ਸਾਡੇ ਵੀਰ ਗੁਰਸਿੱਖ ਵੀਰ, NRI ਵੀਰ ਵਿਦੇਸ਼ਾਂ ਵਿੱਚ ਜੋ ਬੈਠੇ ਨੇ, ਉਹ ਆਪਣੇ ਗੁਰਸਿੱਖ ਵੀਰਾਂ ਦੀ ਮਦਦ ਕਰਨਗੇ ਤਾਂ ਸਾਡੇ ਜੋ ਵੀਰ ਨੇ ਉਹ ਗੁਰਸਿੱਖ ਰਹਿਣਗੇ, ਗੁਰੂ ਦੇ ਨਾਲ ਜੁੜੇ ਰਹਿਣਗੇ ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਗੇ।
ਜੇ ਤੁਹਾਡੀ ਹੁਣ ਕਿਸੇ ਸਮਾਜ ਸੇਵੀ ਨੇ ਜਾਂ ਮਤਲਬ NRI ਵੀਰ ਨੇ ਮਦਦ ਕਰਨੀ ਹੋਵੇ ਤੇ ਕਿਹੜਾ ਐਡਰੈਸ ਹੈ ਤੇ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਪੈਂਦਾ ਸਰ?
ਹਾਂਜੀ, ਮੈਂ NRI ਵੀਰਾਂ ਨੂੰ ਬੇਨਤੀ ਕਰਦਾ ਕਿ ਮੇਰਾ ਨਾਮ ਹੈ ਬਾਬਾ ਜਗੀਰ ਸਿੰਘ ਭਾਗੋਵਾਲੀ ਤੇ ਪਿੰਡ ਮੇਰਾ ਭਾਗੋਵਾਲ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਫੋਨ ਨੰਬਰ 78149 45320 ਨੰਬਰ 'ਤੇ ਸੰਪਰਕ ਕਰਕੇ ਤੁਸੀਂ ਸਾਡੇ ਘਰ ਆ ਕੇ ਤੁਸੀਂ ਸਾਡੇ ਘਰ ਦੇ ਹਾਲਾਤ ਵੇਖ ਸਕਦੇ ਜੇ ਤੇ ਸਾਡੀ ਮਦਦ ਕਰ ਸਕਦੇ ਜੇ।
ਸੋ ਇਹ ਸਨ ਭਾਗੋਵਾਲ ਦੇ ਬਾਬਾ ਹੈਡ ਗ੍ਰੰਥੀ, ਜਿਹੜੇ ਮੌਜੂਦਾ ਜਿਹੜੇ ਗੁਰਦੁਆਰੇ ਦੇ ਵਿੱਚ ਸੇਵਾਵਾਂ ਜਿਹੜੀਆਂ ਲੰਮੇ ਚਿਰ ਤੋਂ ਜਿਹੜੀਆਂ ਨਿਭਾ ਰਹੇ ਨੇ। ਸੋ ਇਹਨਾਂ ਨੇ ਸਾਰੀਆਂ ਜਿਹੜੀਆਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਨੇ ਮਤਲਬ ਜਿਹੜੀਆਂ ਬਿਆਨ ਕੀਤੀਆਂ ਨੇ, ਕਿਉਂ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਸਾਰੀਆਂ ਨੇ ਇੱਧਰ ਮਤਲਬ ਲੋੜਵੰਦ ਨਾ ਹੋਣ ਕਰਕੇ ਜਿਹੜੀਆਂ ਇਸ ਚੀਜ਼ ਵੱਲ ਜਿਹੜੀਆਂ ਧਰਮ ਪਰਿਵਰਤਨ ਵੱਲ ਵੀ ਜਿਹੜੀਆਂ ਭਟਕਦੀਆਂ ਨੇ। ਸੋ NRI ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਇਸ ਇੱਦਾਂ ਦੇ ਗੁਰਸਿੱਖ ਪਰਿਵਾਰਾਂ ਦੀ ਮਦਦ ਕਰਨ ਤਾਂ ਇੱਦਾਂ ਦੇ ਕੇਸ ਜਿਹੜੇ ਅਕਸਰ ਹੀ ਬੰਦ ਹੋ ਸਕਦੇ ਨੇ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।